ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਪ੍ਰੀਤ ਕੌਰ Noor by mann ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਆਸ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। Thank you so ਮੱਚ ਜਿਹੜਾ ਤੁਸੀਂ ਵੀਡੀਓਜ਼ ਨੂੰ, ਸਾਡੇ ਸੂਟਸ ਨੂੰ ਇੰਨਾ ਜ਼ਿਆਦਾ ਪਿਆਰ ਕਰ ਰਹੇ ਹੋ, ਆਰਡਰ ਪਲੇਸ ਕਰ ਰਹੇ ਹੋਗੇ। ਤੇ ਆਪਾਂ ਕੁਝ ਕੁ ਗੱਲਾਂ ਨੇ ਜਿਹੜੇ ਤੁਹਾਡੇ ਸ਼ੇਅਰ ਕਰਨਾ ਚਾਹੁੰਦੇ ਹਾਂ। ਸੋ ਜਿਹੜੇ ਅਸੀਂ ਬੁਟੀਕ ਆ ਸਾਡੀ, ਆਨਲਾਈਨ ਅਸੀਂ ਆਰਡਰ ਲੈਂਦੇ ਹਾਂ, ਠੀਕ ਹੈ ਜੀ। ਜੇ ਤੁਸੀਂ ਸਾਨੂੰ ਮਿਲਣਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਾਡੇ ਕੋਲ ਆ ਕੇ ਜਿਹੜੇ ਆਪਣੇ ਸੂਟਸ ਨੇਗੇ ਉਹ ਪਿਕ ਕਰ ਸਕਦੇ ਹੋ। ਬਟ ਸਾਡਾ ਮੋਸਟਲੀ ਕੰਮ ਜਿਹੜਾ ਕਿ ਆਨਲਾਈਨ ਆਰਡਰ ਹੀ ਆਪਾਂ ਪਲੇਸ ਕਰਦੇ ਹਾਂ, ਠੀਕ ਹੈ ਜੀ। ਉਹਦੇ ਵਿੱਚ ਤੁਹਾਨੂੰ ਜਿਹੜੇ ਡਿਜ਼ਾਈਨਸ ਨੇਗੇ ਤੁਸੀਂ ਸਾਡੇ ਤੋਂ WhatsApp ਤੇ ਲੈ ਸਕਦੇ ਹੋ। ਜਿਹੜੇ ਸਾਡੇ ਰੈਫਰੈਂਸ ਡਿਜ਼ਾਈਨ ਬਣੇ ਹੋਏ ਆ, ਤੁਸੀਂ ਸਾਡੀ Instagram I D Noori by mann ਤੇ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜਿਨ੍ਹਾਂ ਨੂੰ ਅਹ, ਨਹੀਂ ਕੱਢਣਾ ਆਂਦਾ, ਸੋ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਉਹਦੇ ਤੇ ਲਿੰਕ ਪ੍ਰੋਵਾਈਡ ਹੋ ਜਾਂਦਾ, ਠੀਕ ਹੈ ਜੀ। ਸੋ ਸਿੱਧਾ ਜਾ ਕੇ ਤੁਸੀਂ ਲਿੰਕ ਤੇ ਤੁਸੀਂ ਸਾਡੀ ਆਈਡੀ ਜਿਹੜੀ Instagram ਦੀ ਆਈਡੀ ਹੈ, ਤੁਸੀਂ ਜਾ ਕੇ ਸਿੱਧਾ ਫੋਲੋ ਕਰ ਸਕਦੇ ਹੋ ਉੱਥੇ। ਉੱਥੇ ਸਾਡੇ ਕੋਲ ਜਿਹੜੇ ਡੇਲੀ ਅਪਡੇਟਸ ਹੁੰਦੇ ਨੇ, ਜਿੱਦਾਂ ਡੇਲੀ ਕਾਟਨ ਤੇ ਆ ਜਾਂਦੇ ਨੇ, ਰੈਡੀਮੇਡ ਫੈਬਰਿਕ ਆ ਜਾਂਦੇ ਨੇ, ਜੋ ਵੀ ਅਸੀਂ ਡਿਜ਼ਾਈਨ ਡੇਲੀ ਅਪਡੇਟ ਕਰਦੇ ਹਾਂ, ਸੋ ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸੋ ਜਿਹੜੇ ਅ, ਆਪਣੇ ਆਰਡਰਸ ਨੇਗੇ, ਤੁਸੀਂ ਸਾਡੇ ਤੋਂ ਸ਼ਿਪਿੰਗ ਹੈ ਜਿਹੜੀ ਕਰਵਾ ਸਕਦੇ ਹੋ, ਕਿਤੇ ਵੀ ਵਰਲਡ ਵਾਈਡ ਕਰਵਾ ਸਕਦੇ ਹੋ। ਸ਼ਿਪਿੰਗ ਆਪਾਂ ਦਸ ਹਜ਼ਾਰ ਦੀ ਸ਼ਾਪਿੰਗ ਤੇ ਸ਼ਿਪਿੰਗ ਅਸੀਂ ਇੰਡੀਆ ਦੇ ਵਿੱਚ ਫ੍ਰੀ ਕਰਦੇ ਹਾਂ, ਠੀਕ ਹੈ ਜੀ। ਤੇ ਇੰਟਰਨੈਸ਼ਨਲ ਜਿਹੜੀ ਸ਼ਿਪਿੰਗ ਆ ਉਹ ਅਕੋਰਡਿੰਗ ਆ ਜਿਹੜੀ ਵੇਟ ਹੁੰਦੀ ਹੈ, ਠੀਕ ਹੈ ਜੀ। ਤੇ ਤੁਸੀਂ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਪਰ- ਲੈ ਸਕਦੇ ਹੋ, ਸਟਿਚ ਤੇ ਅਨਸਟਿਚ। ਤੇ ਆਜੋ ਆਪਾਂ ਅੱਜ ਵਾਲੀ ਵੀਡੀਓ ਜਿਹੜੀ ਅਨਸਟਿਚ ਸੂਟਾਂ ਦੀ ਹੈ। ਸੋ ਇਹ ਜਿਹੜੇ ਸੂਟ ਨੇਗੇ ਡਿਜ਼ਾਈਨਰ ਪੀਸ ਨੇਗੇ, ਤੁਸੀਂ ਇਹ ਪੀਸਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਆ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇੱਕ ਮੋਸਟਲੀ ਗੱਲ ਇਹ ਹੁੰਦੀ ਹੈ ਆਪਣੇ ਮੋਸਟਲੀ ਜਿਹੜੇ ਸੂਟਸ ਨੇਗੇ ਉਹ ਪਾਕਟ ਫਰੈਂਡਲੀ ਹੁੰਦੇ ਨੇ, ਪਰ ਫਿਰ ਵੀ ਜੇ ਕਿਸੇ ਨੂੰ ਜ਼ਿਆਦਾ ਬਜਟ ਦੇ ਵਿੱਚ ਚਾਹੀਦਾ, ਜਿਵੇਂ ਹੈਂਡ ਵਰਕ ਵਾਲਾ ਪੀਸ ਆ, ਤਾਂ ਆਪਾਂ ਮਸ਼ੀਨੀ ਦੇ ਵਿੱਚ ਬਣਾ ਸਕਦੇ ਹਾਂ, ਠੀਕ ਹੈ ਜੀ। ਫੋਰ ਐਗਜ਼ਾਮਪਲ ਜਿਵੇਂ ਅੱਠ ਨੌ ਹਜ਼ਾਰ ਦਾ ਸੂਟ ਆ ਤਾਂ ਉਹ ਜੇ ਆਪਾਂ ਚਾਰ ਪੰਜ ਹਜ਼ਾਰ ਦੀ ਰੇਂਜ ਦੇ ਵਿੱਚ ਬਣਾਉਣਾ, ਤੁਸੀਂ ਐਗਜ਼ੈਕਟ ਮਸ਼ੀਨੀ ਦੇ ਵਿੱਚ ਉਹ ਡਿਜ਼ਾਈਨ ਬਣਵਾ ਸਕਦੇ ਹੋ। ਲੁੱਕ ਵਾਈਜ਼ ਸੇਮ ਹੋ ਜੂ ਐਜ਼ it ਆ, ਬਸ ਉਹਦੇ 'ਚ ਹੈਂਡ ਵਰਕ ਦਾ ਕੰਮ ਨਹੀਂ ਹੋਊਗਾ, ਬਸ ਉਹ ਮਸ਼ੀਨੀ ਦੇ ਵਿੱਚ ਕਨਵਰਟ ਹੋ ਜਾਊਗਾ, ਠੀਕ ਹੈ ਜੀ। ਸੋ ਇਦਾਂ ਦੇ ਜਿਹੜੇ ਪੀਸ ਨੇ ਆਪਾਂ ਰੈਡੀ ਕਰ ਸਕਦੇ ਹਾਂ। ਕੋਈ ਵੀ ਜਿਹੜਾ ਤੁਹਾਡਾ ਰੈਫਰੈਂਸ ਹੈਗੇ ਆ ਤਾਂ ਆਪਾਂ ਉਹ ਵੀ ਜਿਹੜਾ ਸੂਟ ਆ ਤੁਹਾਡਾ ਤਿਆਰ ਕਰਕੇ ਦਿੰਦੇ ਹਾਂ, ਕਸਟਮਾਈਜ਼ ਕਰਦੇ ਹਾਂ ਅਸੀਂ ਸੂਟ। ਸੋ ਆਜੋ ਆਪਾਂ ਵੀਡੀਓ ਕੰਟੀਨਿਊ ਕਰਦੇ ਤੇ ਅੱਜ ਆਪਾਂ ਸੂਟ ਦੇਖਦੇ ਹਾਂ। ਜਿਹੜਾ ਆਪਣਾ ਇਹ ਵਾਲਾ ਪੀਸ ਆ, ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪੀਸ ਆ। ਤੁਸੀਂ ਫੈਬਰਿਕ ਆ ਜਿਹੜਾ ਉਹ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ, ਆਪਣੇ ਅਕੋਰਡਿੰਗ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦਾ ਵਰਕ ਆ ਜਿਹੜਾ ਚੈੱਕ ਕਰ ਸਕਦੇ ਹੋ। ਵਰਕ ਆ ਜਿਹੜਾ ਪੀਸ ਦਾ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ, ਰੈੱਡ ਕਲਰ ਤੇ ਪੀਸ ਆ, ਠੀਕ ਹੈ ਜੀ। ਤੁਸੀਂ ਚੈੱਕ ਕਰੋ, ਜਿਵੇਂ ਪਹਿਲਾਂ ਪਹਿਲੇ ਜ਼ਮਾਨੇ ਦੇ ਵਿੱਚ ਐਮਬ੍ਰੋਇਡਰੀ ਪਾਉਂਦੇ ਸੀ, ਸੋ ਐਜ਼ it ਆਪਾਂ ਨੇ ਸੇਮ ਐਮਬ੍ਰੋਇਡਰੀ ਕਰੀ ਹੈ, ਸਾਰੀ ਦਬਕੇ ਦਾ ਕੰਮ ਆ, ਠੀਕ ਹੈ ਜੀ। ਰਾਣੀ ਆਪਾਂ ਨੇ ਇਹਨੂੰ ਗੋਲਡਨ ਕਲਰ ਦੇ ਨਾਲ ਥ੍ਰੈਡ ਦੇ ਨਾਲ ਯੂਜ਼ ਕਰਿਆ। ਸੋ ਇੱਕ ਬਹੁਤ ਸੋਹਣਾ ਪੀਸ ਹੈਗਾ, ਪ੍ਰੋਪਰ ਹੈਵੀ ਘੇਰਾ ਗਾ, ਸਾਰੇ ਪੈਨਲ ਤੇ ਇਦਾਂ ਜਿਹੜਾ ਉਹ ਕੰਮ ਜਾਊਗਾ, ਠੀਕ ਹੈ ਜੀ। ਸਾਰੇ ਪੈਨਲ ਤੇ ਇਦਾਂ ਲੰਬਾ ਕੰਮ ਜਾਊਗਾ, ਠੀਕ ਹੈ ਜੀ। ਇੱਥੇ ਤੁਸੀਂ ਨੈਕ ਵੀ ਬਣਵਾ ਸਕਦੇ ਹੋ ਤੇ ਐਜ਼ it ਇਹ ਸਾਰੀ ਸ਼ਰਟ ਆ ਜਿਹੜੀ ਉਹ ਇਦਾਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਪਲੱਸ ਇਹਦੇ ਵਿੱਚ ਜਿਹੜੀ ਹੈਗੀ ਆ ਆਪਣੀ ਇਦਾਂ ਬਾਟਮ ਤੇ ਵੀ ਵਰਕ ਆਊ, ਠੀਕ ਹੈ ਜੀ। ਸਾਰਾ ਹੈਵੀ ਦਬਕੇ ਦਾ ਕੰਮ ਆਊ, ਸਾਰਾ ਦਬਕੇ ਦਾ ਕੰਮ ਆ, ਠੀਕ ਹੈ ਜੀ। ਤੇ ਆ ਸੇਮ ਐਜ਼ it ਬਾਜੂ ਤੇ ਕੰਮ, ਠੀਕ ਹੈ। ਤੁਸੀਂ ਇਹਦਾ ਸਲਵਾਰ ਵੀ ਬਣਵਾ ਸਕਦੇ ਹੋ, ਸ਼ਰਟ ਵੀ ਲੈ ਸਕਦੇ ਹੋ। ਇਹ ਹੈਗੀ ਆ ਆਪਣੀ ਸ਼ਰਟ ਦੀ ਲੁੱਕ, ਪਲੱਸ ਇਹਦੇ ਨਾਲ ਆਪਾਂ ਨੇ ਜਿਹੜੀ ਬਣਾਈ ਹੈਗੀ ਸਟ੍ਰੇਟ ਸਲਵਾਰ ਬਣਾਈ ਹੈ, ਠੀਕ ਹੈ ਜੀ। ਸਟ੍ਰੇਟ ਸਲਵਾਰ ਦੇ ਉੱਤੇ ਜਿਹੜਾ ਆਪਾਂ ਨੇ ਕੰਮ ਕਰਿਆ ਉੱਪਰ, ਸੋ ਇਹ ਆਊਗੀ, ਠੀਕ ਹੈ ਜੀ। ਇਹ ਆਊਗਾ ਇਹਦੇ ਪੌਂਚਿਆਂ ਤੇ ਕੰਮ, ਠੀਕ ਹੈ ਜੀ। ਬਹੁਤ ਸੋਹਣਾ ਹੈਵੀ ਹੈਂਡ ਵਰਕ ਦਾ ਪੀਸ ਹੈਗਾ। ਕਿਸੇ ਵੀ ਫੈਬਰਿਕ ਦੇ ਵਿੱਚ, ਸੈਮੀ ਦੇ ਵਿੱਚ, ਪਿਓਰ ਦੇ ਵਿੱਚ ਜਿਹੜਾ ਪੀਸ ਆ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਆਪਾਂ ਨੈਚੁਰਲ ਕਰੇਪ ਤੇ ਬਣਾਇਆ, ਠੀਕ ਹੈ ਜੀ। ਤੁਸੀਂ ਫੁੱਲ ਪਿਓਰ ਕਰੇਪ ਤੇ ਵੀ ਬਣਾ ਸਕਦੇ ਹੋ ਜੀ। ਇਹ ਤੁਹਾਡੇ ਆਪਣੇ ਬਜਟ ਦੇ ਅਕੋਰਡਿੰਗ ਹੈ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ। ਸਾਰਾ ਹੈਵੀ ਦਬਕੇ ਦਾ ਕੰਮ ਆ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਕੋਈ ਵੀ ਲਗਵਾ ਸਕਦੇ ਹੋ। ਆਪਾਂ ਨੇ ਔਨ ਆਰਡਰ ਇਹ ਜਿਹੜੇ ਪੀਸ ਨੇ ਕਿ ਰੈਡੀ ਕਰੇ ਨੇਗੇ, ਠੀਕ ਹੈ ਜੀ। ਦੁਪੱਟਾ ਆਪਦੇ ਤੁਸੀਂ ਅਕੋਰਡਿੰਗ ਬਣਾ ਸਕਦੇ ਹੋ। ਰੈਡੀ ਟੂ ਗੋ ਪੀਸ ਵੀ ਨੇ, ਠੀਕ ਹੈ ਜੀ। ਤੁਸੀਂ ਕਿਸੇ ਵੀ ਟਾਈਮ ਇਹ ਜਿਹੜਾ ਪੀਸ ਆ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਜਿਹੜਾ ਅਗਲਾ ਪੀਸ ਹੈਗਾ, ਪੀਸ ਬਹੁਤ ਜ਼ਿਆਦਾ ਹੈਵੀ ਪੀਸ ਰਹਿਣ ਵਾਲਾ ਹੈਗਾ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹਿੱਟ ਹੋਇਆਗਾ ਸਭ ਤੋਂ ਜ਼ਿਆਦਾ ਇਹ ਡਿਜ਼ਾਈਨ ਆਪਾਂ ਨੇ bottle colour bottle green colour ਤੇ ਬਣਾਇਆ, ਠੀਕ ਹੈ ਜੀ। ਰੈਫਰੈਂਸ ਫੋਟੋ ਮੈਂ ਤੁਹਾਨੂੰ ਲਗਾ ਦੂੰ, ਤੁਹਾਨੂੰ ਆਈਡੀਆ ਹੋ ਜੂ ਡਿਜ਼ਾਈਨ ਬਣੇ ਤੋਂ ਥੋੜਾ ਜਿਹਾ ਕਿੱਦਾਂ ਕਿੱਦਾਂ ਹੀ ਆਊਗਾ। ਸਭ ਤੋਂ ਪਹਿਲਾਂ ਨੈਕ ਲਾਈਨ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹਦਾ ਬਾਹਾਂ ਦਾ ਕੰਮ ਆ ਸਭ ਤੋਂ ਜ਼ਿਆਦਾ ਹੈਵੀ, ਦੇਖੋ ਸਾਰਾ ਦਬਕੇ ਦਾ ਕੰਮ ਆ, ਠੀਕ ਹੈ ਜੀ ਇਹ। ਤੇ ਇਹ ਹੈਗਾ ਬਹੁਤ ਜ਼ਿਆਦਾ ਹੈਵੀ, ਇੱਕ ਸਾਈਡ ਆ ਬਾਂਹ ਦੀ, ਠੀਕ ਹੈ ਜੀ। ਇਹ ਹੈਵੀ ਬਾਹਾਂ ਨੇਗੀਆਂ, ਆ ਦੂਸਰੀ ਬਾਂਹ ਕੀ, ਠੀਕ ਹੈ ਜੀ। ਹੈਵੀ ਬਾਹਾਂ ਨੇਗੀਆਂ ਇਹਦੀਆਂ ਤੇ ਇਹ ਇਹਦੇ ਬਾਹਾਂ ਦਾ ਕੰਮ ਤੇ ਪਲੱਸ ਇਹਦਾ ਨੈਕ ਲਾਈਨ, ਠੀਕ ਹੈ ਜੀ। ਇਹ ਹੈਗੀ ਇਹਦੀ ਨੈਕ ਲਾਈਨ, ਠੀਕ ਹੈ ਜੀ। ਸੇਮ ਇਹਦਾ ਹੈਵੀ ਨੈਕ ਰਹਿਣ ਵਾਲਾ ਗਾ। ਸ਼ੇਪ ਤੁਸੀਂ ਨੈਕ ਦੀ ਕੋਈ ਵੀ ਦੇ ਸਕਦੇ ਹੋ, ਠੀਕ ਹੈ ਜੀ। ਆਪਾਂ ਸਕੁਏਅਰ ਸ਼ੇਪ ਦਿੱਤੀ ਹੈ, ਤੁਸੀਂ ਸਰਕਲ ਵੀ ਲੈ ਸਕਦੇ ਹੋ, ਕੋਈ ਹੋਰ ਸ਼ੇਪ ਵੀ ਜਿਹੜੀ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਸਟਿਚਿੰਗ ਤੋਂ ਬਾਅਦ ਜਿਹੜਾ ਪੀਸ ਆ ਬਹੁਤ ਜ਼ਿਆਦਾ ਸੋਹਣਾ ਪੀਸ ਬਣਨ ਵਾਲਾ ਗਾ, ਠੀਕ ਹੈ ਜੀ। ਇਹ ਹੈਗੀ ਇਹਦੀ ਸ਼ਰਟ ਤੇ ਪਲੱਸ ਇਹਦੇ ਨਾਲ ਆਪਾਂ ਨੇ same as it straight salwar ਬਣਾਈ ਹੈ। ਤੁਸੀਂ ਇਹਦੀ ਪੈਂਟਸ ਵੀ ਬਣਾ ਸਕਦੇ ਹੋ, ਇਹਦਾ ਵਰਕ ਇੰਨਾ ਕੁ ਵੀ ਰੱਖ ਸਕਦੇ ਹੋ, ਇੰਨਾ ਚੌੜਾ ਵੀ ਵਰਕ ਜਿਹੜਾ ਕਰਵਾ ਸਕਦੇ ਹੋ, ਸਕਿਪ ਵੀ ਕਰਾ ਸਕਦੇ ਹੋ। ਆਪਣੇ ਅਕੋਰਡਿੰਗ ਹੈ ਜਿਹੜਾ ਪੀਸ ਨੂੰ ਉਹ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੈਵੀ ਹੈ ਜਿਹੜਾ ਇਹ ਪੀਸ ਹੈਗਾ, ਠੀਕ ਹੈ ਜੀ। ਇਹ ਪੀਸ ਤੁਸੀਂ ਇੰਨਾ ਹੈਵੀ ਬਾਟਮ ਤੇ ਵੀ ਤੁਸੀਂ ਲਗਵਾ ਸਕਦੇ ਹੋ, ਠੀਕ ਹੈ ਜੀ। ਪ੍ਰਾਈਸ ਦੇ ਅਕੋਰਡਿੰਗ ਜਿਹੜਾ ਪੀਸ ਆ, ਪੀਸ ਬਹੁਤ ਜ਼ਿਆਦਾ ਅਫੋਰਡੇਬਲ ਪੀਸ ਆ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਅਗਲਾ ਬਹੁਤ ਸੋਹਣਾ ਜਿਹਾ ਪਾਊਡਰ ਬਲੂਈ ਕਲਰ, ਬਲੂਇਸ਼ ਕਲਰ ਹੈਗਾ ਥੋੜਾ ਜਿਹਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਇਹ ਵੀ ਦਬਕੇ ਦਾ ਹੀ ਕੰਮ ਰਹਿਣ ਵਾਲਾ, ਹੈਵੀ ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ। ਸਾਰੀ ਸ਼ਰਟ ਤੁਹਾਨੂੰ ਇਦਾਂ ਹੈਵੀ ਆਊਗੀ, ਠੀਕ ਹੈ ਜੀ। ਇਹ ਹੈਗੀ ਹੈ ਹੈਵੀ ਹੈਂਡ ਵਰਕ ਦੀ ਸ਼ਰਟ। ਸਾਰੀ ਸ਼ਰਟ ਦੇ ਵਿੱਚ ਇਦਾਂ ਦਬਕੇ ਦਾ ਕੰਮ ਆਊਗਾ, ਠੀਕ ਹੈ ਜੀ। ਗੋਲਡਨ ਕਲਰ ਦਾ ਸਾਰਾ ਦਬਕਾ ਲਗਾਇਆ ਆਪਾਂ ਨੇ, ਟੋਟਲੀ ਇਹ ਦਬਕੇ ਦਾ ਕੰਮ ਆ ਸਾਰਾ। ਇੱਥੇ ਤੁਹਾਡਾ ਨੈਕ ਬਣ ਜਾਊਗਾ, ਠੀਕ ਹੈ ਜੀ। ਤੇ ਇਹ ਸਾਰਾ ਨੈਕ ਲਾਈਨ ਹੈਗੀ ਤੇ ਇਦਾਂ ਇਹ ਪੀਸ ਹੈਗਾ ਜਿਹੜਾ, ਠੀਕ ਹੈ ਜੀ। ਤੁਸੀਂ ਜੇ ਕਿਸੇ ਨੂੰ ਗਿਫਟ ਕਰਨਾ ਤਾਂ ਤੁਸੀਂ ਇਦਾਂ ਜਿਹੜੇ ਅਨਸਟਿਚ ਸੂਟ ਨੇ ਉਹ ਤੁਸੀਂ ਗਿਫਟ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਕੋਈ ਵੀ ਦੁਪੱਟਾ ਲਗਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗੀ ਪ੍ਰੋਪਰ ਹੈਵੀ ਸ਼ਰਟ, ਠੀਕ ਹੈ ਜੀ। ਇਹ ਹੈ ਸ਼ਰਟ, ਪਲੱਸ ਇਹਦੇ ਨਾਲ ਹੈਗੇ ਨਾ ਹੈਵੀ ਬਾਹਾਂ, ਠੀਕ ਹੈ ਜੀ। ਇਹ ਹੈਗਾ ਇਹਦਾ ਬਾਜੂ ਵਰਕ, ਓਵਰਆਲ ਇਹ ਜਿਹੜੀ ਸ਼ਰਟ ਹੈਗੀ ਬਹੁਤ ਜ਼ਿਆਦਾ ਹੈਵੀ ਪੀਸ ਹੈਗਾ, ਠੀਕ ਹੈ ਜੀ। ਤੇ ਇਹ ਹੈਗਾ ਪੀਸ, ਠੀਕ ਹੈ ਜੀ, ਸ਼ਰਟ ਦਾ, ਬਾਹਾਂ ਦਾ, ਤੇ ਆਹ ਹੈਗੀ ਪੂਰੀ ਸ਼ਰਟ, ਠੀਕ ਹੈ ਜੀ। ਇਹਨੂੰ ਕਿਸੇ ਡਾਰਕ ਕਲਰ ਤੇ ਵੀ ਬਣਾਓਗੇ ਤਾਂ ਬਹੁਤ ਜ਼ਿਆਦਾ ਪਿਆਰਾ ਲੱਗੂ, ਬਟ ਜੇ ਆਪਾਂ ਮਦਰਸ ਲਈ ਬਣਾਉਣਾ ਤਾਂ ਬਹੁਤ ਜ਼ਿਆਦਾ ਸੋਹਣਾ ਤੇ ਡਿਫਰੈਂਟ ਸਟਾਈਲ ਦਾ ਹੈਵੀ ਹੈਵੀ ਪੀਸ ਵੀ ਕਹਿ ਸਕਦੇ, ਲਾਈਟ weight ਵੀ ਪੀਸ ਕਹਿ ਸਕਦੇ, ਤੇ ਇਹ ਤੁਸੀਂ ਪੀਸ ਦੀ ਬੁਕਿੰਗ ਆ ਜਿਹੜੀ ਦੇ ਸਕਦੇ ਹੋ ਜੀ। ਇਸ ਤੋਂ ਬਾਅਦ ਬਹੁਤ ਸੋਹਣਾ ਡਿਫਰੈਂਟ ਸਟਾਈਲ ਦਾ ਬੋਟਲ ਗ੍ਰੀਨ ਕਲਰ ਹੈ, ਠੀਕ ਹੈ ਜੀ। ਤੇ ਥੋੜਾ ਬਹੁਤ ਕਲਰਾਂ ਕਲਰਾਂ ਦਾ ਵੀ ਫਰਕ ਹੁੰਦਾ। ਦੇਖੋ, ਜਿਵੇਂ ਤੁਸੀਂ ਆਹ ਵਾਲਾ ਪ੍ਰੋਪਰ ਬੋਟਲ ਗ੍ਰੀਨ ਆ ਗਿਆ ਤਾਂ ਇਹ ਥੋੜਾ ਜਿਹਾ ਡਿਫਰੈਂਟ ਸਟਾਈਲ ਦਾ ਗ੍ਰੀਨ ਆ ਗਿਆ, ਠੀਕ ਹੈ ਜੀ। ਕਾਈਂਡ ਆਫ ਮੋਰ ਪੰਖੀਆ ਕਹਿ ਸਕਦੇ, ਬਟ ਮੋਰ ਪੰਖੀਆ ਨਹੀਂ ਵੀ ਗ੍ਰੀਨ ਟੋਨ ਦੇ ਵਿੱਚ ਹੀ ਜ਼ਿਆਦਾ ਆਉਂਦਾ ਹੈਗਾ, ਠੀਕ ਹੈ ਜੀ। ਕਲਰ ਆ ਜਿਹੜਾ ਤੁਸੀਂ ਆਪਣੇ ਅਕੋਰਡਿੰਗ ਆ ਜਿਹੜਾ ਲਾ ਸਕਦੇ ਹੋ। ਮੋਸਟਲੀ ਅਸੀਂ ਜਿਹੜੇ ਆਰਡਰ ਲੈਂਦੇ ਆ ਤਾਂ ਆਰਡਰ ਲੈਣ ਤੋਂ ਬਾਅਦ ਅਸੀਂ ਤੁਹਾਨੂੰ ਕਲਰ ਦਿਖਾ ਕੇ ਹੀ ਸਿਲੈਕਟ ਕਰਦੇ ਹਾਂ। ਤੁਸੀਂ ਕਲਰ ਕੋਈ ਵੀ ਹੈ ਜਿਹੜਾ ਉਹ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਆਹ ਬਹੁਤ ਸੋਹਣਾ ਜਿਹਾ ਨੈਕ ਲਾਈਨ ਤੋਂ ਕੰਮ ਆ, ਸਭ ਤੋਂ ਪਹਿਲਾਂ ਕੰਮ ਚੈੱਕ ਕਰ ਸਕਦੇ ਹੋ ਤੁਸੀਂ। ਮਲਟੀ ਆਪਾਂ ਨੇ ਥ੍ਰੈਡ ਯੂਜ਼ ਕਰਿਆ, ਰਾਣੀ ਬੋਟਲ ਗ੍ਰੀਨ, ਠੀਕ ਹੈ ਜੀ, ਰੈੱਡ ਮਹਿਰੂਨ ਕਲਰ ਆਪਾਂ ਯੂਜ਼ ਕਰਿਆ। ਸਾਰੀ ਨੈਕ ਲਾਈਨ ਬਣੀ ਹੈ, ਦਬਕੇ ਦਾ ਪਿਓਰ ਕੰਮ ਆ, ਠੀਕ ਹੈ ਜੀ। ਇਹਦੇ ਤੇ ਸਾਰੇ ਚ ਇਦਾਂ ਕੱਟ ਦਾਣਾ ਆਊਗਾ। ਮੈਂ ਤੁਹਾਨੂੰ ਪੂਰੀ ਸ਼ਰਟ ਦੀ ਲੁੱਕ ਦਿੰਨੀ ਆ, ਠੀਕ ਹੈ ਜੀ। ਇਹ ਹੈਗੀ ਆ ਪੂਰੀ ਹੈਵੀ ਹੈਂਡ, ਹੈਵੀ ਨਹੀਂ ਆਪਾਂ ਕਹਾਂਗੇ, ਗਰਲਿਸ਼ ਲੁੱਕ ਦੀ ਸ਼ਰਟ ਕਹਾਂਗੇ। ਇਦਾਂ ਵੀ ਸ਼ੇਪ ਬਣੀ ਹੋਈ ਹੈ, ਠੀਕ ਹੈ ਜੀ। ਵੀ ਸ਼ੇਪ ਪਲੀਜ਼ ਜਿਹੜੇ ਜ਼ਿਆਦਾ ਬ੍ਰੌਡ ਨੈਕ ਪਾਉਂਦੇ ਨੇ ਉਹ ਅਵੋਇਡ ਕਰਿਓ, ਕਿਉਂਕਿ ਜਿਹੜਾ ਵੀ ਨੈਕ ਆ ਉਹ ਬਹੁਤ ਛੋਟਾ ਜਿਹਾ ਰਹਿ ਜਾਂਦਾ। ਜਿਹੜੇ ਛੋਟੇ ਗਲੇ ਪਾਉਂਦੇ ਨੇ ਸੋ ਉਹਨਾਂ ਲਈ ਸਹੀ ਆ, ਬਟ ਜਿਹੜੇ ਨਾਰਮਲ ਗਲਾ ਪਾਉਂਦੇ ਨੇ ਕਿ ਬੜਾ ਜਾਂ ਡੀਪ ਥੋੜਾ ਜਿਹਾ, ਤਾਂ ਉਹਨਾਂ ਲਈ ਨਹੀਂ ਸਹੀ ਰਹਿੰਦਾ। ਤੁਸੀਂ ਸ਼ੇਪ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ, ਪਰ ਵਰਕ ਆ ਜਿਹੜਾ ਉਹ ਇਦਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਗਲੇ ਦੀ ਸ਼ੇਪ ਆ ਜਿਹੜੀ ਉਹ ਚੇਂਜ ਹੋ ਸਕਦੀ ਹੈ। ਸੈਂਟਰ ਪੈਨਲ ਦੇ ਵਿੱਚ ਆਪਾਂ ਨੇ ਇਦਾਂ ਕੱਟ ਦਾਣੇ ਦਾ ਕੰਮ ਦਿੱਤਾ ਹੈਗਾ ਤੇ ਬੇਲ ਇੱਥੇ ਘੇਰੇ ਤੇ ਆਏਗੀ ਬੇਲ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਹੈਵੀ ਇਹਦਾ ਬਾਜੂ ਦਾ ਵਰਕ ਵੀ ਰਹਿਣ ਵਾਲਾ, ਠੀਕ ਹੈ ਜੀ। ਇਦਾਂ ਦੋ ਆਪਾਂ ਨੇ ਅੰਬੀਆਂ ਪਾਈਆਂ ਨੇਗੀਆਂ। ਇਹ ਹੈਗਾ ਬਾਹਾਂ ਦਾ ਵਰਕ ਤੇ ਇਹ ਘੇਰੇ ਦਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਸੇਮ ਐਜ਼ it ਇਹਦੀਆਂ ਪੈਂਟਸ ਵੀ ਬਣਾਈਆਂ ਨੇ, ਠੀਕ ਹੈ ਜੀ। ਤੁਸੀਂ ਇਹ ਪੈਂਟ ਤੇ ਬਣਾ ਸਕਦੇ ਹੋ ਜਾਂ ਸਲਵਾਰ ਤੇ ਬਣਵਾ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਜਿਹੜਾ ਇਹ ਸੇਮ ਆ ਜਿਹੜਾ ਕੰਮ ਕਰਵਾ ਸਕਦੇ ਹੋ, ਠੀਕ ਹੈ ਜੀ। ਆ ਇਹਦੇ ਪੈਂਟ ਦਾ ਕੰਮ ਆ ਗਿਆ, ਠੀਕ ਹੈ ਜੀ, ਤੇ ਆ ਇਹਦੇ ਬਾਹਾਂ ਦਾ ਕੰਮ ਆ ਗਿਆ। ਦੋਨੋਂ ਸੇਮ ਨੇ। ਕਿਸੇ ਵੀ ਤਰੀਕੇ ਨਾਲ ਜੇ ਤੁਸੀਂ ਸਟਿਚਿੰਗ ਕਰਵਾਓਗੇ ਤਾਂ ਉਹਦੇ ਕੋਲ ਤਿਆਰ ਪੀਸ ਦੇ ਵਿੱਚ ਥੋੜੀ ਜਿਹੀ ਲੁੱਕ ਆ ਜਾਂਦੀ ਹੈ। ਸੋ ਇਹ ਆਪਣੇ ਕੋਲ ਅਨਸਟਿਚ ਪੀਸ ਜਾਣੇ ਸੀ, ਸੋ ਤੁਸੀਂ ਇਹਦੇ ਅਕੋਰਡਿੰਗ ਹੈ ਜਿਹੜਾ ਪੀਸ ਦੀ ਬੁਕਿੰਗ ਦੇ ਸਕਦੇ ਹੋ ਜੀ। ਜਿਹੜਾ ਅੱਗੇ ਵਾਲਾ ਪੀਸ ਹੈਗਾ, ਇਹ ਪੀਸ ਰਹਿਣ ਵਾਲਾ ਟਿਸ਼ੂ ਤੇ ਪ੍ਰੋਪਰ ਪਰਪਲ ਜਿਹਾ ਕਲਰ ਦਾ ਪੀਸ ਹੈਗਾ, ਠੀਕ ਹੈ ਜੀ। ਇਹ ਜਿਹੜਾ ਪੀਸ ਆ ਇਹਦੀ ਸ਼ਰਟ ਦਾ ਹੀ ਕੰਮ ਆਊਗਾ ਸਿਰਫ, ਠੀਕ ਹੈ ਜੀ। ਇਦਾਂ ਇਹਦਾ ਘੇਰੇ ਦਾ ਕੰਮ ਆਊਗਾ ਸਾਰਾ। ਹਾਂਜੀ, ਇਹਦਾ ਘੇਰੇ ਦਾ ਕੰਮ ਆਊਗਾ ਸਾਰਾ। ਇਹ ਸਾਰੀ ਸ਼ਰਟ ਹੈਗੀ ਜਿਹੜੀ ਇਹ ਇਦਾਂ ਦੀ, ਇਹ ਏ ਲਾਈਨ ਸ਼ਰਟ ਬਣੀ ਹੋਈ ਹੈ, ਠੀਕ ਹੈ ਜੀ। ਤੇ ਇਹਦੀ ਆਊਗੀ ਨੈਕ ਲਾਈਨ ਇਦਾਂ, ਠੀਕ ਹੈ ਜੀ। ਇਦਾਂ ਇਹਦੀ ਨੈਕ ਲਾਈਨ ਦਾ ਕੰਮ ਆਊਗਾ।
ਸੈਂਟਰ ਦੇ ਵਿੱਚ ਸਾਰੇ ਦੇ ਵਿੱਚ ਬਿੰਦੀ ਆਊਗੀ, ਠੀਕ ਹੈ ਜੀ। ਇਹ ਆਪਸ਼ਨਲ ਹੁੰਦੀ ਹੈ, ਕੋਈ ਬਿੰਦੀ ਪਵਾ ਵੀ ਸਕਦਾ ਤੇ ਕੋਈ ਨਹੀਂ ਵੀ ਬਿੰਦੀ ਪਵਾ ਸਕਦਾ, ਇਹ ਤੁਹਾਡੇ ਕੋਲ ਬਿਲਕੁਲ ਆਪਸ਼ਨਲ ਆ। ਇਹ ਸਾਰਾ ਸ਼ਰਟ ਦਾ ਕੰਮ ਆ, ਠੀਕ ਹੈ ਜੀ। ਸਾਰੀ ਸ਼ਰਟ ਆ ਗਈ ਇਹ। ਇਹ ਫੈਬਰਿਕ ਤੁਸੀਂ ਚੇਂਜ ਕਰਵਾ ਸਕਦੇ ਹੋ, ਇਹ ਟਿਸ਼ੂ ਤੇ ਆ, ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਪਲੱਸ ਇਹਦਾ ਬੈਕ ਪੱਲਾ ਵੀ ਆ, ਠੀਕ ਹੈ ਜੀ। ਇਹਦੇ ਬੈਕ ਪੱਲੇ ਤੇ ਵੀ ਸੇਮ ਐਜ਼ it ਆ ਜਿਹੜਾ ਕੰਮ ਰਹਿਣ ਵਾਲਾ ਗਾ, ਠੀਕ ਹੈ ਜੀ। ਅੱਜ ਕੱਲ੍ਹ ਬੈਕ ਪੱਲੇ ਦਾ ਬਹੁਤ ਜ਼ਿਆਦਾ ਟ੍ਰੈਂਡ ਆ, ਸੋ ਇਹਦਾ ਬੈਕ ਪੱਲਾ ਵੀ ਆਪਾਂ ਨੇ ਬਣਾਇਆ ਹੈਗਾ, ਠੀਕ ਹੈ ਜੀ। ਇਹ ਫਰੰਟ ਬੈਕ, ਇਹ ਹੈਗਾ ਨੈਕ ਲਾਈਨ ਇਹਦੀ, ਤੇ ਇਹਦੇ ਨਾਲ ਆਪਾਂ ਨੇ ਜਿਹੜਾ ਬਾਜੂ ਵਰਕ ਆ ਉਹ ਇਦਾਂ ਕਰਿਆ ਹੈਗਾ, ਠੀਕ ਹੈ ਜੀ। ਆਹ ਹੈਗਾ ਇਹਦਾ ਬਾਂਹ ਦਾ ਕੰਮ, ਠੀਕ ਹੈ ਜੀ। ਆਹ ਬਾਂਹ ਤੇ ਕੰਮ ਆਊਗਾ, ਇੱਥੇ ਉੱਪਰ ਕੰਮ ਆਊਗਾ, ਠੀਕ ਹੈ ਜੀ। ਸੇਮ ਐਜ਼ it ਆਪਾਂ ਨੇ ਸਲਵਾਰ ਤੇ ਵੀ ਕਢਾਈ ਕਰੀ ਹੈ, ਠੀਕ ਹੈ ਜੀ। ਇਹ ਬਹੁਤ ਗਰਲਿਸ਼ ਲੁੱਕ ਦਾ ਸੂਟ ਹੈਗਾ। ਸੋ ਇਹ ਹੈਗਾ ਜਿਹੜੀ ਸਟ੍ਰੇਟ ਸਲਵਾਰ ਦਾ ਡਿਜ਼ਾਈਨ ਹੈਗਾ, ਠੀਕ ਹੈ ਜੀ। ਤੁਸੀਂ ਪੈਂਟ ਵੀ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਵੀ, ਦੋਨੋਂ ਸਾਈਡ ਆ ਜਿਹੜਾ ਇਹ ਕੰਮ ਆ, ਠੀਕ ਹੈ ਜੀ। ਇਹਦਾ ਗਲਾ, ਘੇਰਾ, ਬਾਹਾਂ ਤੇ ਪਲੱਸ ਸਲਵਾਰ ਤੇ ਤਿੰਨਾਂ ਤੇ ਸਾਰੇ ਤੇ ਕੰਮ ਆਊਗਾ। ਤੁਸੀਂ ਕਿਸੇ ਵੀ ਪਾਰਟ ਨੂੰ ਆ ਜਿਹੜਾ ਸਕਿਪ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਮਸ਼ੀਨੀ ਪੀਸ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ, ਠੀਕ ਹੈ ਜੀ। ਆਹ ਜਿਹੜੀ ਆਪਾਂ ਸੈਮੀ ਜਿਹੜੇ ਆਪਣੇ ਤੋਂ ਸਟਿਚ ਨਹੀਂ ਕਰਵਾਉਂਦੇ, ਸੋ ਉਦਾਂ ਉਹਨਾਂ ਨੂੰ ਸੈਮੀ ਸਟਿਚ ਆਪਾਂ ਪੀਸ ਆ ਜਿਹੜਾ ਇਦਾਂ ਰੈਡੀ ਕਰਕੇ ਭੇਜਦੇ ਹਾਂ, ਠੀਕ ਹੈ ਜੀ। ਇਹ ਮਸ਼ੀਨੀ ਦੇ ਵਿੱਚ ਗੋਟਾ ਪੱਤੀ ਦੇ ਨਾਲ ਜਿਹੜਾ ਪੀਸ ਆ ਉਹ ਰੈਡੀ ਕਰਿਆ। ਤੁਸੀਂ ਜਿਹੜੀ ਆਹ ਵਾਲੀ ਚੀਜ਼ ਆ ਇਹਦੇ ਵਿੱਚ ਹੈਂਡ ਵਰਕ ਜਿਹੜਾ ਕਰਵਾ ਸਕਦੇ ਹੋ, ਤੇ ਇਹ ਜਿਹੜਾ ਪੀਸ ਆ ਸਿਰਫ ਮਸ਼ੀਨੀ ਪੀਸ ਹੈਗਾ, ਠੀਕ ਹੈ ਜੀ। ਤੇ ਇਹਨੂੰ ਹੈਂਡ ਟੱਚ ਕਰਵਾ ਸਕਦੇ ਹੋ, ਕਲਰ ਕੰਬੀਨੇਸ਼ਨ ਦੇ ਵਿੱਚ ਬਣਾ ਸਕਦੇ ਹੋ, ਠੀਕ ਹੈ ਜੀ। ਫੁੱਲ ਫਲੇਰੀ ਜਿਹੜਾ ਇਹ ਅਨਾਰਕਲੀ ਰਹੂਗੀ, ਠੀਕ ਹੈ ਜੀ। ਦੇਖੋ ਤੁਸੀਂ ਪੀਸ, ਇਹ ਪ੍ਰੋਪਰ ਹੈਵੀ ਪੀਸ ਹੈਗਾ ਸਾਰਾ ਇਹ, ਠੀਕ ਹੈ ਜੀ। ਮਸ਼ੀਨੀ ਪੀਸ ਆ ਸਾਰਾ ਇਹ, ਤੇ ਇਹ ਦੋਨੋਂ ਸਾਈਡ ਆਣਗੀਆਂ ਇਹਦੀਆਂ, ਤੇ ਇਹਦੇ ਨਾਲ ਜਿਹੜੀ ਹੈਗੀ ਚੋਲੀ ਦਾ ਕੰਮ ਹੈਗਾ। ਇਹ ਸਾਰੇ ਅਨਸਟਿਚ ਸੂਟ ਨੇ, ਠੀਕ ਹੈ ਜੀ। ਆਪਣੇ ਕੋਲ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ। ਸੋ ਤੁਹਾਡੇ ਤੇ ਹੈਗਾ ਜਿਹੜਾ ਪੀਸ ਤੁਸੀਂ ਕਰਵਾਉਣਾ ਜਿੱਦਾਂ ਵੀ। ਸੋ ਇਹ ਜਿਹੜਾ ਹੈਗਾ ਇਹਦਾ ਚੋਲੀ ਦਾ ਕੰਮ ਹੈਗਾ, ਠੀਕ ਹੈ ਜੀ। ਇਹ ਹੈਗੀ ਇਹਦੀ ਪੂਰਾ ਪ੍ਰੋਪਰ ਚੋਲੀ, ਇਹ ਚੋਲੀ ਦਾ ਕੰਮ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਇਹਦਾ ਇਹ ਬਾਜੂ ਵਰਕ ਹੈਗਾ, ਠੀਕ ਹੈ ਜੀ। ਇਹਦੀਆਂ ਹੈਵੀ ਬਾਜੂ ਰਹਿਣ ਵਾਲੀਆਂ ਨੇ, ਫਰੰਟ ਬੈਕ ਦੋਨੋਂ ਸੇਮ ਹੈਵੀ ਆ ਜਿਹੜਾ ਇਹ ਪੂਰੀ ਅਨਾਰਕਲੀ ਹੈਵੀ ਹੈਗੀ, ਠੀਕ ਹੈ ਜੀ। ਇਹ ਮਸ਼ੀਨੀ ਦੇ ਵਿੱਚ ਪੀਸ ਆ, ਬਹੁਤ ਜ਼ਿਆਦਾ ਅਫੋਰਡੇਬਲ ਰੇਂਜ ਦੇ ਵਿੱਚ ਜਿਹੜਾ ਪੀਸ ਹੈਗਾ ਇਹ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਦੇ 'ਚ ਕੋਈ ਕਲਰ ਕੰਬੀਨੇਸ਼ਨ ਵੀ ਲਵਾ ਸਕਦੇ ਹੋ, ਐਜ਼ it ਵੀ ਜਿਹੜਾ ਪੀਸ ਆ ਉਹ ਜਿਹੜਾ ਲੈ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਹ ਬਹੁਤ ਸੋਹਣਾ ਬਰਾਊਨਿਸ਼ ਕਲਰ ਹੈਗਾ, ਠੀਕ ਹੈ ਜੀ। ਵੀਡੀਓ ਦੇ ਵਿੱਚ ਥੋੜਾ ਡਿਫਰੈਂਟ ਕਲਰ ਆਉਂਦਾ, ਬਟ ਬਹੁਤ ਸੋਹਣੀ ਨੈਕ ਲਾਈਨ ਦੇ ਉੱਤੇ ਬਰਾਊਨ ਕਲਰ ਦੇ ਉੱਤੇ ਜਿਹੜਾ ਪੀਸ ਆਪਾਂ ਰੈਡੀ ਕਰਿਆ, ਠੀਕ ਹੈ ਜੀ। ਇਹ ਜਿਹੜੇ ਸ਼ਰਟ ਹੈਗੀ ਪ੍ਰੋਪਰ, ਠੀਕ ਹੈ ਜੀ। ਇਹ ਇਹਦਾ, ਠੀਕ ਹੈ ਜੀ, ਇਹ ਹੈਗੀ ਆ ਨੈਕ ਲਾਈਨ ਇਹਦੀ, ਠੀਕ ਹੈ ਜੀ। ਨੈਕ ਲਾਈਨ ਆ, ਪਲੱਸ ਇਹਦਾ ਘੇਰਾ ਆਊਗਾ, ਠੀਕ ਹੈ ਜੀ, ਇਦਾਂ।
ਠੀਕ ਹੈ ਜੀ, ਇਹ ਹੈਗੀ ਆ ਪ੍ਰੋਪਰ ਸ਼ਰਟ। ਠੀਕ ਹੈ ਜੀ, ਇਹ ਸਾਰੀ ਸ਼ਰਟ ਆ। ਸ਼ਰਟ ਦੇ ਉੱਤੇ ਇਦਾਂ ਨੈਕ ਲਾਈਨ ਤੇ ਪਲੱਸ ਇਹਦੇ ਨਾਲ ਘੇਰਾ ਤੇ ਕੰਮ ਆਊਗਾ। ਠੀਕ ਹੈ ਜੀ, ਆਹ ਹੈਗਾ ਇਹਦਾ ਘੇਰਾ। ਠੀਕ ਹੈ ਜੀ, ਬਹੁਤ ਸਿੰਪਲ ਜਿਹਾ ਯੂਨੀਕ ਜਿਹਾ ਡਿਜ਼ਾਈਨ ਆ ਜਿਹੜਾ ਆਪਾਂ ਨੇ ਰੈਡੀ ਕਰਿਆ ਹੈਗਾ। ਪਲੱਸ ਇਹਦੇ ਨਾਲ ਹੈਗੇ ਨੇ ਇਦਾਂ ਬਾਟਮ, ਇਦਾਂ ਆਊਗਾ ਬਾਜੂ ਵਰਕ। ਠੀਕ ਹੈ ਜੀ, ਇਹ ਹੈਗੇ ਇਹਦਾ ਬਾਂਹ ਦਾ ਕੰਮ। ਸੋ ਬਹੁਤ ਜ਼ਿਆਦਾ ਅਫੋਰਡੇਬਲ ਰੇਂਜ ਦੇ ਵਿੱਚ ਜਿਹੜੇ ਪੀਸ ਨੇ ਆਪਾਂ ਉਹ ਰੈਡੀ ਕਰੇ ਨੇਗੇ। ਤੁਸੀਂ ਇਹ ਜਿਹੜੇ ਪੀਸ ਨੇਗੇ ਸਾਡੇ ਤੋਂ ਬਾਈ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਜਿਹੜੀ ਰੇਂਜ ਆ ਰਹਿਣ ਵਾਲੀ ਆ। ਠੀਕ ਹੈ ਜੀ, ਜੇ ਤੁਸੀਂ ਸੱਤ ਅੱਠ ਹਜ਼ਾਰ ਦੀ ਰੇਂਜ ਦੇ ਵਿੱਚ ਸੂਟ ਆ ਜਿਹੜਾ ਉਹ ਬਾਈ ਕਰਨਾ ਚਾਹੁੰਦੇ ਆ, ਤਾਂ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆ ਜਿਹੜਾ ਅਨਸਟਿਚ ਉਹ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਜਿਹੜਾ ਪੀਸ ਆ ਉਹ ਰੈਡੀ ਕਰਵਾ ਸਕਦੇ ਹੋ। Thank you so much for video watching.